ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਜੱਪ ਡਿਜ਼ਾਈਨਰ ਬੁਟੀਕ ਮਾਨਸਾ ਤੋਂ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel Japp designer boutique Mansa ਤੇ। ਬਈ ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਆਪਣੇ ਜਰਮਨੀ ਵਾਲੇ ਆਂਟੀ, ਜਿਨ੍ਹਾਂ ਦੀਆਂ ਆਪਾਂ ਕਾਫੀ ਦਿਨਾਂ ਤੋਂ ਵੀਡੀਓਜ਼ ਅਪਲੋਡ ਕਰ ਰਹੇ ਹਾਂ। ਪਹਿਲਾਂ ਉਹਨਾਂ ਦੇ ਸੂਟਾਂ ਦੀਆਂ ਕਰੀਆਂ ਸੀ, ਹੁਣ ਉਹਨਾਂ ਦੀ ਨੂੰਹ ਦੇ ਵਰੀ ਦੇ ਸੂਟ ਨੇਗੇ, ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਸਾਰੇ ਇੱਕ ਵੀਡੀਓ 'ਚ ਦਿਖਾਵਾਂਗੇ, ਬਾਅਦ ਚੋਂ ਕੱਲੇ ਕੱਲੇ ਦੀ ਡਿਟੇਲਿੰਗ ਅਲੱਗ-ਅਲੱਗ ਵੀਡੀਓ ਤੇ ਆਪਾਂ ਸ਼ੇਅਰ ਕਰਾਂਗੇ, ਠੀਕ ਹੈ ਬਈ। ਹੁਣ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੀ ਇਹਨਾਂ ਦੇ ਸੂਟਾਂ ਦਾ ਸਭ ਤੋਂ ਵੱਧ ਹੈਵੀ ਲਹਿੰਗਾ ਵਾਲਾ ਸੂਟ। ਇਹ ਬਈ ਅੰਬ੍ਰੇਲਾ ਫਰੋਕ ਰੈਡੀ ਕਰਵਾਈ ਹੈ, ਕਹਿਣ ਨੂੰ ਫਰੋਕ ਪਰ ਲਹਿੰਗੇ ਤੋਂ ਜ਼ਿਆਦਾ ਹੈਵੀ ਬਣੀ ਹੋਈ ਹੈ ਇਹ। ਮੈਂ ਤੁਹਾਨੂੰ ਦਿਖਾਣੀ ਆ, ਬਹੁਤ ਜ਼ਿਆਦਾ ਹੈਵੀ ਆ, ਚੱਕਣ 'ਚ ਵੀ ਪਤਾ ਲੱਗਦੀ ਆ ਬਈ। ਗਲੇ ਤੇ ਵੀ ਵਰਕ ਆ, ਬਾਹਾਂ ਤੇ ਵੀ ਵਰਕ ਆ, ਤੇ ਫੇਰ ਤਾਂ ਤੁਸੀਂ ਸਾਰਾ ਦੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਹੈਵੀ ਹੋਈ ਹੋਈ। ਠੀਕ ਹੈ ਬਈ, ਇਹ ਆ ਜੂਗੀ ਫਰੋਕ। ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੀ ਹੈ ਜੀ। ਇਹ ਆ ਜੂਗਾ ਬਈ ਇਹਦਾ ਪੈਂਟ ਪਲਾਜ਼ੋ ਰੈਡੀ ਕੀਤਾ ਨੀਚੋਂ ਦੀ ਵੀਅਰ ਕਰਨ ਨੂੰ, ਕਿਉਂਕਿ ਵਰਕ ਇਹਦੇ ਤੇ ਤਾਂ ਨਹੀਂ ਕੀਤਾ, ਨੀਚੇ ਦਿਖਣਾ ਤਾਂ ਹੈ ਨਹੀਂ, ਫਰੋਕ ਕਾਫੀ ਹੈਵੀ ਹੈਗੀ। ਹੁਣ ਆ ਜੂਗਾ ਬਈ ਇਹਦਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ, ਇਹ ਵੀ ਹੈਵੀ ਰੈਡੀ ਕੀਤਾ ਹੋਇਆਗਾ। ਹੁਣ ਆਪਾਂ ਤੁਹਾਨੂੰ ਅਗਲੇ ਦੋ ਸੂਟ ਦਿਖਾ ਦਿੰਦੇ ਹਾਂ। ਪਹਿਲਾਂ ਇਹਨਾਂ ਨੇ ਘਰੇ ਵੀਅਰ ਕਰਨ ਲਈ ਬਣਵਾਏ ਨੇਗੇ, ਮਸ਼ੀਨ ਵਰਕ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ ਬਈ। ਇਹਦਾ ਪੈਂਟ ਪਲਾਜ਼ੋ ਆ ਜਾਊਗਾ ਬਈ। ਹੁਣ ਆ ਗਿਆ ਬਈ ਨੈਕਸਟ ਸੂਟ, ਇਹ ਵੀ ਇਹਨਾਂ ਨੇ ਘਰੇ ਵੀਅਰ ਕਰਨ ਲਈ ਬਣਵਾਇਆ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ, ਬਹੁਤ ਸੋਹਣਾ ਬੇਸ ਆ ਤੇ ਮਸ਼ੀਨ ਵਰਕ ਦਾ ਸੂਟ ਆਊਗਾ। ਇਹਦੀ ਸਲਵਾਰ ਆ ਜੂਗੀ ਬਈ, ਸਲਵਾਰ ਤੇ ਵੀ ਵਰਕ ਰਹੂਗਾ। ਹੁਣ ਜਿਹੜਾ ਨੈਕਸਟ ਸੂਟ ਆ ਉਹ ਵੀ ਬਹੁਤ ਹੈਵੀ ਤੇ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਦਿਖਾ ਦਿੰਨੀ ਆ ਮੈਂ ਤੁਹਾਨੂੰ। ਬਹੁਤ ਜ਼ਿਆਦਾ ਪਿਆਰਾ ਸੂਟ ਬਣਿਆ ਹੋਇਆ ਬਈ, ਇਹ ਯੈਲੋ ਕਲਰ ਤੇ ਬਣਿਆ ਹੋਇਆ। ਇਹ ਆ ਜੂਗਾ ਬਈ ਇਹਦੀ ਸਲਵਾਰ, ਸਲਵਾਰ ਪਲੇਨ ਰਹੂਗੀ, ਕੋਈ ਵਰਕ ਨਹੀਂ, ਕਿਉਂਕਿ ਸਾਰੀਆਂ ਸਲਵਾਰਾਂ ਤੇ ਆਲਮੋਸਟ ਵਰਕ ਹੈਗਾਗਾ। ਬਾਕੀ ਇਹਦਾ ਦੁਪੱਟਾ ਕਾਫੀ ਹੈਵੀ ਹੈਗਾ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਬਈ। ਸਾਰੇ ਸੂਟ ਬਈ ਅਲੱਗ-ਅਲੱਗ ਡਿਜ਼ਾਈਨਾਂ ਦੇ, ਨਵੇਂ-ਨਵੇਂ ਡਿਜ਼ਾਈਨਾਂ ਦੇ ਨੇਗੇ। ਤੁਸੀਂ ਵੀਡੀਓ ਨੂੰ ਸਾਰਿਆਂ ਨੇ ਲਾਸਟ ਤੱਕ ਦੇਖਣਾ, ਮੈਂ ਤੁਹਾਨੂੰ ਕੱਲਾ-ਕੱਲਾ ਸੂਟ ਦਿਖਾਉਣੀ ਆ। ਸਾਰੇ ਅਲੱਗ-ਅਲੱਗ ਕਲਰਾਂ ਦੇ ਨੇਗੇ, ਅਲੱਗ-ਅਲੱਗ ਪੈਟਰਨ ਰਹੂਗਾ, ਕਿਸੇ ਦਾ ਕੋਈ ਵਰਕ ਆ, ਕਿਸੇ ਦਾ ਕੋਈ, ਤਾਂ ਫਿਰ ਉਸ ਅਕੋਰਡਿੰਗ ਆਪਾਂ ਡਿਜ਼ਾਈਨਿੰਗ ਆ ਜਿਹੜੀ ਕੀਤੀ ਹੋਈ ਹੈ। ਤੁਹਾਨੂੰ ਮੈਂ ਕੱਲਾ-ਕੱਲਾ ਪੀਸ ਦਿਖਾਉਣੀ ਆ, ਆਰਾਮ ਨਾਲ ਦੇਖਿਓ, ਬਹੁਤ ਜ਼ਿਆਦਾ ਸੋਹਣੇ ਪੀਸ ਬਣੇ ਹੋਏ ਨੇਗੇ। ਹੁਣ ਆ ਜਾਊਗਾ ਬਈ ਇਹ ਨੈਕਸਟ ਸੂਟ ਆਪਣਾ, ਇਹ ਹੋਰ ਵੀ ਜ਼ਿਆਦਾ ਸੋਹਣਾ ਬਣਿਆ ਹੋਇਆ, ਸਾਰਿਆਂ ਤੋਂ ਜ਼ਿਆਦਾ ਸੋਹਣਾ ਰੰਗ ਮੈਨੂੰ ਇਹ ਲੱਗਦਾ। ਇਹਦੀ ਬੈਕ ਤੇ ਵੀ ਵਰਕ ਆ, ਫਰੰਟ ਤਾਂ ਦੇਖ ਹੀ ਸਕਦੇ ਹੋ ਕਿੰਨਾ ਜ਼ਿਆਦਾ ਹੈਵੀ ਬਣਿਆ ਹੋਇਆਗਾ। ਬਹੁਤ ਹੀ ਜ਼ਿਆਦਾ ਸੋਹਣੇ ਪੀਸ ਬਣੇ ਹੋਏ ਨੇ, ਇਹ ਸਾਰੇ ਹੈਂਡ ਵਰਕ ਦੇ ਪੀਸ ਨੇਗੇ। ਇਹਦੀ ਸਲਵਾਰ ਦਾ ਵਰਕ ਆ ਜਾਊਗਾ ਬਹੁਤ ਜ਼ਿਆਦਾ ਸੋਹਣਾ, ਮੂਰੀਆਂ ਤੇ ਬਣਿਆ ਹੋਇਆ। ਇਹ ਉਸ ਸੂਟ ਦਾ ਦੁਪੱਟਾ ਆ ਜਾਊਗਾ ਬਈ, ਦੁਪੱਟਾ ਸਿੰਗਲ ਕਲਰ ਡਾਈ ਕਰਵਾਇਆ ਹੋਇਆ। ਹੁਣ ਜਿਹੜਾ ਇਹ ਵਾਲਾ ਸੂਟ ਹੈ ਵੀ ਬਹੁਤ ਖਾਸ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ ਮੈਨੂੰ ਇਹ ਸੂਟ। ਦੇਖ ਸਕਦੇ ਹੋ ਤੁਸੀਂ, ਕਲਰ ਕੋਈ ਵੀ ਕਰਵਾ ਸਕਦੇ ਹੋ, ਕਲਰ ਦਾ ਨਹੀਂ ਕੋਈ ਚੱਕਰ ਹੈਗਾ। ਕਿੰਨਾ ਸੋਹਣਾ ਬਣਿਆ ਹੋਇਆ ਬਈ ਇਹ ਪੀਸ। ਇਹ ਆ ਜਾਊਗਾ ਇਹਦਾ ਪੈਂਟ ਪਲਾਜੋ, ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ। ਤੇ ਜਿਹੜਾ ਇਹਦਾ ਦੁਪੱਟਾ ਨਾ, ਇਹਦਾ ਪੈਟਰਨ ਮੈਨੂੰ ਤਾਂ ਜ਼ਿਆਦਾ ਸੋਹਣਾ ਲੱਗਦਾ, hand paint with hand work ਨਾਲ ਰੈਡੀ ਹੋਇਆ ਹੋਇਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਸਾਰਾ ਦੁਪੱਟਾ ਕਵਰ ਕੀਤਾ ਹੋਇਆ ਗਾ ਬਈ ਸਾਰਾ, ਬਹੁਤ ਹੀ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ ਗਾ। ਹੁਣ ਮੈਂ ਤੁਹਾਨੂੰ ਅਗਲਾ ਪੀਸ ਦਿਖਾਉਣੀ ਹੈਗੀ। ਇਹ ਵੀ ਮੇਰਾ ਫੇਵਰੇਟ ਕਲਰ ਹੈ, ਰਾਣੀ ਕਲਰ। ਦੇਖੋ ਕਿੱਡਾ ਜ਼ਿਆਦਾ ਸੋਹਣਾ ਬ੍ਰਾਈਡਲ ਪੀਸ ਬਣਿਆ ਹੋਇਆ ਇਹ। ਸਾਰਿਆਂ ਤੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਹੋਏ ਨੇ ਵਰਕ ਦੇ। ਫਿਨਿਸ਼ਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੋਈ ਹੋਈ ਹੈ, ਬਹੁਤ ਜ਼ਿਆਦਾ ਸੋਹਣਾ ਗੁੰਦਿਆ ਹੋਇਆ ਹੈਂਡ ਵਰਕ ਆ। ਮੈਂ ਤੁਹਾਨੂੰ ਕੱਲਾ ਕੱਲਾ ਪੀਸ ਦਿਖਾਉਂਗੀ ਨਾ, ਉਦੋਂ ਦੇਖਿਓ ਤੁਸੀਂ ਧਿਆਨ ਨਾਲ। ਇਹ ਇਹਦੀ ਸਲਵਾਰ ਦਾ ਵਰਕ ਆ ਜਾਊਗਾ ਜੀ। ਇਹ ਆ ਜਾਊਗਾ ਦੁਪੱਟਾ। ਦੁਪੱਟਾ ਆਪਾਂ ਡਬਲ ਡਾਈ ਕਰਵਾਇਆ ਹੋਇਆਗਾ, ਦੇਖ ਸਕਦੇ ਹੋ ਤੁਸੀਂ। ਹੁਣ ਆ ਜਾਓ ਬਈ ਅਗਲੇ ਸੂਟ ਤੇ। ਇਹ ਵੀ ਬਹੁਤ ਯੂਨੀਕ ਪੀਸ ਬਣਿਆ ਹੋਇਆ, ਸਾਰੇ ਪੀਸ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਦੇਖ ਸਕਦੇ ਹੋ ਪੈਚ ਵਰਕ ਦਾ ਕੰਮ ਹੋਇਆ ਹੋਇਆ ਗਲੇ ਤੇ, ਸਾਰੇ ਚਾਕ ਘੇਰਾ ਬਣਿਆ ਹੋਇਆ, ਬਾਹਾਂ ਬਹੁਤ ਹੈਵੀ ਬਣੀਆਂ ਹੋਈਆਂ ਨੇਗੀਆਂ। ਇਹ ਆ ਗਿਆ ਬਈ ਸਲਵਾਰ ਦਾ ਵਰਕ, ਸਲਵਾਰ ਦੀਆਂ ਮੂਰੀਆਂ ਤੇ ਵਰਕ ਹੋਇਆ ਹੋਇਆ, ਸੇਮ ਬਾਰਡਰ ਬਹੁਤ ਜ਼ਿਆਦਾ ਸੋਹਣਾ। ਤੇ ਇਹ ਆ ਗਿਆ ਬਈ ਦੁਪੱਟੇ ਦਾ ਵਰਕ, ਬਹੁਤ ਜ਼ਿਆਦਾ ਸੋਹਣਾ ਆਪਣਾ। ਸੌਰੀ, ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਨੈਕਸਟ ਸੂਟ। ਦੇਖ ਸਕਦੇ ਹੋ ਬਈ ਕਿੰਨਾ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ ਇਹ ਡਿਜ਼ਾਈਨ। ਉਹਨਾਂ ਨੇ ਆਪਾਂ ਨੂੰ ਫੋਟੋ ਭੇਜ ਕੇ ਰੈਡੀ ਕਰਵਾਇਆ ਹੈਗਾ। ਇਹ ਆ ਜਾਊਗਾ ਬਈ ਇਹਦੇ ਨਾਲ ਸਰਕਲ ਸ਼ਰਾਰਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਫਲੇਅਰ 'ਚ ਬਣਿਆ ਹੋਇਆ। ਇਹ ਆ ਜਾਊਗਾ ਦੁਪੱਟਾ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਆਪਾਂ ਲੇਸਸ ਕੀਤੀਆਂ ਹੋਈਆਂ, ਵਿੱਚ ਛੜੀਆਂ ਪਾਈਆਂ ਹੋਈਆਂ ਨੇਗੀਆਂ, ਸਿੰਗਲ ਕਲਰ ਦਾ ਡਾਈ ਹੋਇਆ ਹੋਇਆ। ਹੁਣ ਆ ਗਿਆ ਬਈ ਨੈਕਸਟ ਸੂਟ, ਦਿਖਾਉਣੀ ਮੈਂ ਤੁਹਾਨੂੰ ਇਹ ਕਿੰਨਾ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ। ਕਲਰ ਕੰਟਰਾਸਟ ਹੀ ਬਹੁਤ ਪਿਆਰਾ ਹੋਇਆ ਹੋਇਆ, ਦੇਖ ਸਕਦੇ ਹੋ। ਸਾਰਾ ਹੈਂਡ ਵਰਕ ਦਾ ਪੀਸ ਆ ਜਾਊਗਾ। ਇਹਦੀ ਸਲਵਾਰ ਦੇਖੋ ਕਿੰਨਾ ਯੂਨੀਕ ਆਈ ਵੀ ਹੈ, ਫਰਸ਼ੀ ਸਲਵਾਰ ਬਣੀ ਹੋਈ ਹੈ, ਬ੍ਰੋਕੇਟ ਦੀ ਸਲਵਾਰ ਆ, ਬਹੁਤ ਜ਼ਿਆਦਾ ਸੋਹਣਾ ਸਟੱਫ ਆਪਣੀ ਬ੍ਰੋਕੇਟ ਦਾ, ਤੁਸੀਂ ਦੇਖਿਓ ਨੇੜਿਓਂ। ਇਹ ਆ ਜਾਊਗਾ ਬਈ ਇਹਦਾ ਦੁਪੱਟਾ। ਹਾਂ ਬਈ, ਹੁਣ ਤੁਸੀਂ ਇਹ ਸੂਟਾਂ ਨੂੰ ਆਰਡਰ ਕਰਨ ਵਾਸਤੇ ਆਪਣੀ ਸਕਰੀਨ ਤੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਕੱਲੇ ਕੱਲੇ ਦਾ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋਗੇ। ਤੇ ਬਈ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ ਸਾਰਿਆਂ ਦਾ। ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਸਾਰੇ ਜਣੇ। Thank you.